ਫਿਰ ਆ ਰਾਮਜੀਤ ਗੌਰ ਹੈ ਤੇ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਸੀ ਸਰਪੰਚ ਸਾਹਿਬ ਮੇਜਰ ਸਿੰਘ ਨੇ ਸਾਡੀ ਬਹੁਤ ਮਦਦ ਕੀਤੀ ਆ ਸਾਡੇ ਬਾਲਿਆਂ ਵਾਲੇ ਕੋਠੇ ਹੀ ਟੁੱਟੇ ਸੀ ਬਾਲੇ ਜਈ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਆਪਣੇ ਕੋਲੋਂ ਪੈਸੇ ਲਾ ਕੇ ਹਾਲ ਦੇ ਇਹਨਾਂ ਨੇ ਦਿੱਤੀ ਮਦਦ ਦਿੱਤੀ ਆ ਹਾਂਜੀ ਪਰਮਾਤਮਾ ਨੇ ਕੋਈ ਹੱਲ ਸੀਲਾ ਲਾਇਆ ਤੇ ਇਹਨਾਂ ਨੇ ਭੇਜਿਆ ਤੇ ਸਾਡੀ ਮਦਦ ਕੀਤੀ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਸੀ ਸਰਪੰਚ ਸਾਹਿਬ ਦਾ ਤੇ ਆਪਣੇ ਕੋਲੋਂ ਪਾਕਟ ਵਿੱਚੋਂ ਪੈਸੇ ਆਪਣੇ ਤੋਂ ਲਾਇਆ ਨੇ हां जी ਇਹਨਾਂ ਨੂੰ ਪ੍ਰਮਾਤਮਾ ਨੇ ਭੇਜਿਆ ਵਾ ਤੇ ਇਹਨਾਂ ਨੂੰ ਰੱਬ ਹੋਰ ਬਰਕਤਾਂ ਦੇਵੇ ਹੋਰਨਾਂ ਨੂੰ ਵੀ ਮਦਦ ਕਰੇ ਵਾਏ ਕੁ ਜੀ ਖਾਲਸਾ ਵਾਏ ਕੁ ਜੀ ਖਾਲਸਾ ਤੇ ਸਰਦਾਰ ਮਿਰਜਤ ਸਿੰਘ ਸਾਡੇ ਸਰਪੰਚ ਸਾਹਿਬ ਮਹਾਰਾਜ ਨੇ ਇਹਨਾਂ ਤੇ ਕਿਰਪਾ ਕੀਤੀ ਪ੍ਰਮਾਤਮਾ ਨੇ ਬਹੁਤ ਵਧੀਆ ਬਲ ਬਖਸ਼ਿਆ ਇਹਨਾਂ ਨੂੰ ਜੱਦੀ ਕਲਾ ਦਿੱਤਾ ਇਹਨਾਂ ਨੇ ਬਹੁਤ ਜ਼ਿਆਦਾ ਕਿਰਪਾ ਕਰਨ ਦੇ ਆ ਪਹਿਲੇੋਂ ਦੇ ਆ ਕੋਥੇ ਪਾ ਕੇ ਦੇਣ ਦੇ ਆ ਬਹੁਤ ਵਧੀਆ ਇਹਨਾਂ ਦਾ ਧੰਨਵਾਦ ਚਲਣ ਦੇ ਆ ਮਹਾਰਾਜ ਨੇ ਪਰਮਾਤਮਾ ਨੇ ਬਹੁਤ ਵਧੀਆ ਬੰਦਾ ਕਾ ਲੈ ਕੇ ਸਾਡ ਕੋਲ ਬੜੀ ਕਿਰਪਾ ਕੀਤੀ ਆ ਆਪਣੇ ਕੋਲ ਵੀ ਪਹਿਲੇ ਲਾ ਲਾ ਕੇ ਕੋਠੇ ਪਹੁੰਚਦੇ ਨੇ ਮਹਾਰਾਜ ਇਹਨਾਂ ਨੇ ਚੜ੍ਹਦੀ ਕਲਾ ਚ ਰੱਖੇ ਸਰਦਾਰ ਮੇਜਰ ਸਿੰਘ ਸਿੰਘ ਜੀ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਮੈਂ ਉਸ ਪਰਮੇਸ਼ਰ ਦਾ ਧੰਨਵਾਦ ਕਰਦਾ ਵਾਂ ਜਿਸ ਪਰਮੇਸ਼ਰ ਨੇ ਸਾਨੂੰ ਇਹ ਦਿਨ ਅੱਜ ਬਖਾਲਿਆ ਹੈ ਸਭ ਤੋਂ ਪਹਿਲਾਂ ਮੈਂ ਭਾਜੀ ਮੇਜਰ ਸਿੰਘ ਜੀ ਬੋਪਾਰਾ ਜੀ ਦਾ ਬਹੁਤ ਬਹੁਤ ਧੰਨਵਾਦ ਇਹਦੇ ਪਰਿਵਾਰ ਦਾ ਇਹਦੇ ਬੱਚਿਆਂ ਦਾ ਸਾਡੇ ਜਿਹੜੇ ਕਮਰੇ ਸੀ ਮੇਰੀ ਫਰਦਾਸ ਸੀ ਇਹਨਾਂ ਨੇ ਮੇਰੇ ਕਮਰੇ ਜਿਹੜੇ ਬਣਵਾ ਕੇ ਦਿੱਤੇ ਸੀ ਕਿਉਂਕਿ ਜਦੋਂ ਸਾਡੇ ਕਮਰੇ ਚੋਂਦੇ ਹੁੰਦੇ ਸੀ ਤੇ ਸਾਡਾ ਬੜਾ ਮਾਰਾ ਹਾਲ ਸੀ ਅਸੀਂ ਦੋ ਜੀ ਹਾਂਡਿਕੈਪ ਵਾ ਤੇ ਇਹਨਾਂ ਨੇ ਮੈਂ ਫੋਨ ਕਰਦਾ ਤੇ ਇਹਨਾਂ ਨੇ ਕਿਹਾ ਅਸੀਂ ਤੇਰੇ ਕਮਰੇ ਬਣਾਵਾਂਗੇ ਇਹ ਜਿਹੜੇ ਕਮਰੇ ਭਰਾਏ ਨੇ ਇਹਨਾਂ ਨੇ ਕੋਈ ਦਰਾੜ ਦੇ ਵਿੱਚੋਂ ਨਹੀਂ ਬਣਾਏ ਮੇਜਰ ਸਿੰਘ ਜੀ ਬੁੱਪਾ ਰਹੇ ਪੈਰ ਦੀ ਲੰਗੜ ਹੈ ਸੀ ਬਾਰਸ਼ ਹੁੰਦੀ ਸੀ ਤੇ ਇਹਨਾਂ ਨੇ ਸਾਡੇ ਨਾਲ ਦੇਖਿਆ ਤੇ ਇਹਨਾਂ ਨੇ ਆਪਣੇ ਪਾਵਰ ਦੇ ਵਿੱਚੋਂ ਆਪਣੇ ਦਾਨ ਦੇ ਵਿੱਚੋਂ ਦਾਨ ਦੇ ਕੇ ਤੇ ਇਹਨਾਂ ਨੇ ਸਾਡੇ ਜਿਹੜੇ ਕਮਰੇ ਬਣਵਾਏ ਨੇ ਤੇ ਇਹਨਾਂ ਨੇ ਮੈਂ ਇਹ ਗੱਲ ਕਹਿ ਰਿਹਾ ਕਿ ਕਹਿੰਦੇ ਭਾਜੀ ਕਹਿੰਦਾ ਵੀ ਬਣਵਾਵਾਂਗੇ ਅਸੀਂ ਦੋ ਜੀ ਹੈਲਦੀ ਕਰਮਾ ਬੱਚੇ ਬੜੇ ਛੋਟੇ ਛੋਟੇ ਨੇ ਤੇ ਇਹਨਾਂ ਨੇ ਮੇਰੀ ਬਹੁਤ ਬਹੁਤ ਮਦਦ ਕੀਤੀ ਆ ਪਰ ਪ੍ਰਮਾਤਮਾ ਖੁਦਾ ਇਹਨਾਂ ਤੇ ਮਿਹਰ ਕਰੇ ਕਿਰਪਾ ਕਰੇ ਮੈਂ ਮੇਜਰ ਸਿੰਘ ਸਰਪੰਚ ಗ್ರಾಮ ਪੰਚਾਇਤ ਡੱਲਾ ਬਲਾਕ ਕਾਦੀਆਂ ਸੋ ਫਿਲਹਾਲ ਅਜੇ ਨਵੇਂ-ਨਵੇਂ ਸਰਪੰਚ ਬਣੇ ਕੋਈ ਗ੍ਰਾਂਟ ਨਹੀਂ ਸੀਗੀ ਸਾਡੇ ਕੋਲ ਅਸੀਂ ਆਪਣੀ ਜੇਬ ਚੋਂ ਕੁਝ ਆਪਣੇ ਸਾਥੀਆਂ ਦੀ ਮਦਦ ਕਰਕੇ ਇਸ ਗਰੀਬ ਪਰਿਵਾਰ ਦਾ ਜਿਹਦਾ ਨਾਂ ਸੁੱਖਾ ਉਰਫ ਡੋਡੀ ਵੀ ਇਹਨੂੰ ਕਹਿੰਦੇ ਨੇ ਪਿੰਡ ਡੱਲੇ ਦੇ ਰਹਿਣ ਵਾਲਾ ਇਹਦਾ ਘਰ ਜਦੋਂ ਆਪਾਂ ਦੇਖਿਆ ਤੇ ਬਹੁਤ ਮਾੜੇ ਹਾਲਾਤ ਸੀਗੇ ਸੋ ਫਿਰ ਅਸੀਂ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਇਸ ਦੇ ਘਰ ਦੀ ਤਿਆਰੀ ਸ਼ੁਰੂ ਕੀਤੀ ਸੋ ਤਿਆਰੀ ਹੁੰਦਿਆਂ ਹੁੰਦਿਆਂ ਥੋੜਾ ਟਾਈਮ ਲੱਗਾ ਪਰ ਅੱਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਵੇਖ ਸਕਦੇ ਜੀ ਅੱਜ ਲੈਂਟਰ ਦੀ ਫੁੱਲ ਬਟਾਫੁੱਲ ਤਿਆਰੀ ਆ ਔਰ 10 ਮਿੰਟ ਚ ਜਿਹੜਾ ਸਾਰਾ ਲੈਂਟਰ ਪੈਣਾ ਸਟਾਰਟ ਹੋ ਜਾਣਾ ਸੋ ਅਸੀਂ ਤੇ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖੇ ਸਾਡੇ ਭਰਾਵਾਂ ਤੇ ਜਿਹੜੇ ਸਾਡੀ ਬਾਹ ਫੜਦੇ ਆ ਸੋ ਇਸੇ ਤਰ੍ਹਾਂ ਗਰੀਬਾਂ ਦੀ ਮਦਦ ਕਰਦੇ ਰਹੀਏ ਇਹ ਬਾਕੀ ਮੈਂ ਇੱਕ ਵਿਸ਼ੇਸ਼ ਤੌਰ ਤੇ ਕਹਿਣਾ ਚਾਹੂੰਗਾ ਆਮ ਜਨਤਾ ਨੂੰ ਕਿ ਇਹ ਕੋਈ ਸਰਕਾਰੀ ਪੈਸੇ ਜਾਂ ਕਿਸ ਤਰ੍ਹਾਂ ਨਹੀਂ ਅਸੀਂ ਬਣਾ ਰਹੇ ਆਪ ਪੌਕਟ ਚੋਂ ਪੈਸੇ ਲਾ ਕੇ ਇਸ ਗਰੀਬ ਪਰਿਵਾਰ ਦਾ ਘਰ ਬਣਾ ਰਹੇ ਆ ਸੋ ਪਿੱਛੇ ਕੱਲ 2-4 ਦਿਨ ਦੀ ਠਹਿਰ ਕੇ ਗੱਲ ਇੱਕ ਲੈਂਟਰ ਅਸੀਂ ਪਹਿਲਾਂ ਪਾ ਚੁੱਕੇ ਆ ਜਿੰਦੇ ਵੀਰ ਦਾ ਉਹ ਵੀ ਬਹੁਤ ਖੁਸ਼ ਵਾਜ ਤੇ ਅੱਗੇ ਇਸ ਤੋਂ ਬਾਅਦਾਂ ਇੱਕ ਘਰ ਹੋਰ ਤਿਆਰ ਹੋ ਰਿਹਾ ਉਹਨਾਂ ਦੇ ਵੀ ਥੋੜੇ ਦਿਨਾਂ ਚ ਹੀ ਲੈਂਟਰ ਗੁਰੂ ਮਾਰੇ ਦੀ ਕਿਰਪਾ ਨਾਲ ਪਾ ਦਾਂਗੇ ਵਾਹਿਗੁਰੂ ਜੀ ਕਾ ਖਾਲਸਾ ਹਾਂ ਪੈਸੇ ਤੇ ਵੇਖੋ ਬਹੁਤ ਲੱਗਦੇ ਨੇ ਪਰ ਹੁਣ ਉਹਨਾਂ ਨੇ ਗਰੀਬ ਪਰਿਵਾਰ ਨੇ ਉਹਨਾਂ ਆਪ ਵੀ ਹੱਥੀਂ ਮਿਹਨਤ ਬੜੀ ਕੀਤੀ ਦੋਵਾਂ ਜੀਆਂ ਨੇ ਹੈਗੇ ਹੈਂਡੀਕੈਪਟ ਆ ਔਰ ਖੁਦ ਬਜਰੀ ਕੁੱਟ ਦਾ ਖੁਦ ਆਪ ਨਾਲ ਮਿਸਤਰੀਆਂ ਨਾਲ ਲੱਗਦਾ ਜਿੰਨੇ ਜੋਗਾ ਸੋ ਇੱਥੇ ਵੀ ਇਹ ਪਰਿਵਾਰ ਦੀ ਵੀ ਗੱਲ ਕਰੀਏ ਤੇ ਇਹ ਵੀ ਲੇਬਰ ਦਾ ਕੰਮ ਖੁਦ ਨਾਲ ਆਪ ਲੱਗੇ ਹੋਏ ਆ ਚਲੋ ਅਸੀਂ ਕੁਝ ਸੀਮਿੰਟ ਰੇਤਾ ਬਜਰੀ ਜਾਂ ਇਟਾਂ ਵਗੈਰਾ ਦੇਤੀਆਂ ਬਾਕੀ ਆਪ ਮਿਹਨਤ ਪਰਕਾਰ ਕਰ ਰਹੇ ਨੇ ਸੋ ਮਟੀਰੀਅਲ ਦਾ ਲਗਭਗ ਕੋਈ 3 ਲੱਖ ਦੇ ਕਰੀਬ ਕਰੀਬ ਜਿਹੜਾ ਖਰਚਾ ਹੁਣ ਤੱਕ ਆ ਚੁੱਕਾ